ਵਚਨ ਆਪਣੇ ਜਿਹੜੇ ਤੁਹਾਡੇ ਅਕਾਊਂਟਸ ਆ ਉਹਨਾਂ ਦੇ ਉੱਤੇ ਪੋਸਟ ਕਰੋ। ਆਪਣੇ ਸਟੇਟਸ ਦੇ ਉੱਤੇ ਪਰਮੇਸ਼ਵਰ ਦਾ ਜਿਹੜਾ ਵਚਨ ਆ ਉਹਨੂੰ ਪੋਸਟ ਕਰੋ। ਜੇ ਜਿੱਥੇ ਜਿੱਥੇ ਵੀ ਤੁਸੀਂ ਆਪਣੇ ਅਕਾਊਂਟਸ ਸੋਸ਼ਲ ਮੀਡੀਆ ਦੇ ਵਿੱਚ ਬਣਾਏ ਆ, ਉਹਨਾਂ ਦੇ ਉੱਤੇ ਤੁਸੀਂ ਪਰਮੇਸ਼ਵਰ ਦੇ ਵਰਡ ਨੂੰ ਪੋਸਟ ਕਰੋ। ਬਹੁਤ ਜ਼ਰੂਰੀ ਆ। ਲੋਕੀ ਇਹਨਾਂ ਦਾ ਗਲਤ ਇਸਤੇਮਾਲ ਕਰਦੇ, ਆਪਾਂ ਇਹਨਾਂ ਦਾ ਸਹੀ ਇਸਤੇਮਾਲ ਕਰਨਾ ਆ। ਸਾਡੇ ਕੋਲ ਸੋਰਸ ਆ ਕਿ ਅਸੀਂ ਬਿਨਾਂ ਪੈਂਡਾ ਕੀਤਿਆਂ, ਅਸੀਂ ਬਿਨਾਂ ਗੱਡੀ ਚਲਾਇਆਂ, ਅਸੀਂ ਕੈਨੇਡਾ ਅਮਰੀਕੇ ਦੇ ਵੀਜ਼ੇ ਬਿਨਾਂ ਹੋਣ ਦੇ ਬਾਵਜੂਦ ਅਸੀਂ ਉੱਥੇ ਵਚਨ ਲੈ ਕੇ ਪਹੁੰਚ ਸਕਦੇ ਇਹਨਾਂ ਇਹਨਾਂ ਮੀਡੀਆ ਦੇ ਰਾਹੀਂ। ਸੋ ਇਹ ਸਾਡੇ ਕੋਲੇ ਬਹੁਤ ਵਧੀਆ ਇੱਕ ਸੋਰਸ ਆ, ਇੱਕ ਓਪਰਚੁਨਿਟੀ ਵੀ ਆ ਸਾਡੇ ਕੋਲ, ਇੱਕ ਮੌਕਾ ਆ ਸਾਡੇ ਕੋਲ। ਤੇ ਜਿੱਦਾਂ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਹਰੇਕ ਗੱਲ ਦਾ ਹਿਸਾਬ ਲੈਣਾ ਆ। ਮੇਰੇ ਖਿਆਲ 'ਚ ਆਪਾਂ ਨੂੰ ਇਹ ਵੀ ਹਿਸਾਬ ਦੇਣਾ ਹੀ ਪੈਣਾ ਆ ਵੀ ਤੇਰੇ ਕੋਲੇ ਮੋਬਾਇਲ ਸੀਗਾ, ਤੂੰ ਉਹਦੇ ਨਾਲ ਮੇਰੀ ਕੀ ਮੇਰੇ ਲਈ ਕੀ ਕੰਮ ਕੀਤਾ, ਤੂੰ ਉਹਦੇ ਰਾਹੀਂ ਕਿੰਨਾ ਕੁ ਜਿਹੜਾ ਆ ਉਹਦੇ ਉੱਤੇ ਅਵੇਲੇਬਲ ਸੀਗਾ। ਵਚਨ ਵੀ ਪਰਮੇਸ਼ਵਰ ਦਾ ਅਵੇਲੇਬਲ ਸੀ, ਆਰਾਧਨਾ ਵੀ ਅਵੇਲੇਬਲ ਸੀ, ਪ੍ਰਾਰਥਨਾ ਵੀ ਅਵੇਲੇਬਲ ਸੀ, ਤੂੰ ਉਹਦੇ ਉਹਨੂੰ ਕਿਹੜੇ ਕੰਮਾਂ ਲਈ ਯੂਜ਼ ਕੀਤਾ? ਸੋ ਮੈਨੂੰ ਤਾਂ ਇਦਾਂ ਜਾਪਦਾ ਆ ਵੀ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਪਰਮੇਸ਼ਵਰ ਦੀ ਉਸਤਤ ਲਈ, ਪਰਮੇਸ਼ਵਰ ਜੀ ਦੀ ਮਹਿਮਾ ਲਈ ਇਸਤੇਮਾਲ ਕਰਨੀਆਂ ਚਾਹੀਦੀਆਂ ਆ, ਉਹਨਾਂ ਦੀ ਖੁਸ਼ਖਬਰੀ ਦਾ ਪ੍ਰਚਾਰ ਦੇ ਲਈ, ਉਹਦੇ ਕਿੰਗਡਮ ਦੇ ਪ੍ਰਚਾਰ ਦੇ ਲਈ, ਤੌਬਾ ਦੇ ਪ੍ਰਚਾਰ ਦੇ ਲਈ, ਸਗੋਂ ਆਪਣੇ ਸਿੱਖਣ ਦੇ ਲਈ ਤੇ ਦੂਜਿਆਂ ਨੂੰ ਸਿਖਾਉਣ ਦੇ ਲਈ ਆਪਾਂ ਨੂੰ ਇਸਤੇਮਾਲ ਕਰਨੀਆਂ ਚਾਹੀਦੀਆਂ, ਬਜਾਏ ਇਹਦੇ ਕਿ ਸਾਰਾ ਦਿਨ ਆਪਾਂ ਇਹਦੇ ਤੇ ਦੋ ਦੋ ਤਿੰਨ ਤਿੰਨ ਮੂਵੀਜ਼ ਦੇਖਦੇ ਰਹੀਏ ਤੇ ਉਹ ਸੰਗੀਤ ਸੁਣਦੇ ਰਹੀਏ ਜਿਹਦੇ ਉੱਤੇ ਵੈਰੀ ਨੇ ਕਬਜ਼ਾ ਕੀਤਾ ਆ। ਆਪਾਂ ਨੂੰ ਬਹੁਤ ਜ਼ਰੂਰੀ ਆ ਆਪਾਂ ਇਹਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਨੂੰ ਜਿਹੜਾ ਆ ਉਹ ਖੋਲੀਏ, ਪਰਮੇਸ਼ਵਰ ਦੀ ਕਿਰਪਾ ਨੂੰ ਇਹਦੇ ਰਾਹੀਂ ਆਪਾਂ ਲੈ ਲਈਏ। ਤੁਸੀਂ ਜਾਣਦੇ ਹੀ ਆ, ਜਾਂ ਤੁਸੀਂ ਜੇ ਤੁਸੀਂ ਰੈਗੂਲਰ ਵਿਊਅਰ ਆ ਤੇ ਤੁਸੀਂ ਬਹੁਤ ਸਾਰੇ ਲਾਈਵ ਪ੍ਰੋਗਰਾਮਸ ਜਿਹੜੇ YouTube ਦੇ ਰਾਹੀਂ ਚੱਲੇ ਆ ਜਾਂ Facebook ਦੇ ਰਾਹੀਂ ਚੱਲੇ ਆ, ਤੁਸੀਂ ਉਹਦੇ ਵਿੱਚ ਆਉਣ ਵਾਲੇ ਸਮੇਂ ਦੀਆਂ ਬਹੁਤ ਚੀਜ਼ਾਂ ਨੂੰ ਸੁਣਿਆ ਹੋਊਗਾ, ਜਿਨ੍ਹਾਂ ਦੇ ਵਿੱਚ ਇੱਕ ਗੱਲ ਦੱਸੀ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹ ਅਕਾਊਂਟਸ ਆ, ਫੇਸਬੁੱਕ ਅਕਾਊਂਟਸ ਤੇ ਹੋਰ ਲਟਰ ਪਟਰ ਜੋ ਕੁਛ ਵੀ ਆ, ਉਹਨਾਂ ਦੇ ਨਾਲ ਛੇੜਛਾੜ ਕੀਤੀ ਜਾਣੀ ਆ ਗਵਰਨਮੈਂਟ ਦੇ ਵੱਲੋਂ, ਉਹਨਾਂ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾਣੀਆਂ ਆ। ਜੇ ਤੁਸੀਂ ਸੱਚੀ ਇਹਨਾਂ ਚੀਜ਼ਾਂ ਦੇ ਨਾਲ ਗਰਮ ਰਹਿੰਦੇ ਆ, ਤੁਸੀਂ ਇਹਦੇ ਵਿੱਚ ਸਰਗਰਮ ਆ, ਤੁਸੀਂ ਇਸ ਨੈਟਵਰਕ ਦੇ ਨਾਲ ਜੁੜੇ ਹੋਏ ਆ, ਤੇ ਮੇਰੇ ਖਿਆਲ 'ਚ ਤੁਹਾਨੂੰ ਪਤਾ ਹੋਊਗਾ ਰੀਸੈਂਟ ਥੋੜੇ ਹੀ ਦਿਨਾਂ ਦੇ ਵਿੱਚ ਤੀਹ ਪਰਸੈਂਟ ਅਕਾਊਂਟਸ ਜਿਹੜੇ ਆ ਉਹ ਬਲੌਕ ਕਰ ਦਿੱਤੇ ਗਏ ਆ। ਉਹਨਾਂ ਨੂੰ ਇਦਾਂ ਕਹਿ ਦਿੱਤਾ ਗਿਆ ਵੀ ਇਹ ਜਿਹੜੀਆਂ ਚੀਜ਼ਾਂ ਆ ਇਹ ਗਲਤ ਕੰਮਾਂ ਦੇ ਲਈ ਇਸਤੇਮਾਲ ਕੀਤੀਆਂ ਜਾ ਰਹੀਆਂ। ਕੁਛ ਤਾਂ ਇਦਾਂ ਹੋ ਵੀ ਸਕਦਾ ਆ ਲੀਗਲੀ, ਪਰ ਬਹੁਤ ਸਾਰੇ ਇਲੀਗਲੀ ਵੀ ਬੰਦ ਹੋ ਗਏ ਆ। ਸੋ ਜਿੰਨਾ ਚਿਰ ਆਪਣੇ ਕੋਲੇ ਸਮਾਂ ਆ, ਹਾਲੇ ਉਹ ਕੰਮ ਸਾਰਾ ਨਹੀਂ ਹੋਇਆ, ਉਹ ਅੱਧਾ ਹੀ ਹੋਇਆ ਆ। ਤੁਸੀਂ ਦੇਖੋ, ਤੁਸੀਂ ਇਦਾਂ ਨਹੀਂ ਕਹਿ ਸਕਦੇ ਵੀ ਸਾਨੂੰ ਕੁਛ ਪਤਾ ਨਹੀਂ ਆ।
ਪਤਾ ਦੇਣ ਵਾਲੇ ਨੇ ਤੁਹਾਡੇ ਲਈ ਸੁਨੇਹਾ ਭੇਜਿਆ ਆ। ਵਚਨ 'ਚ ਇਦਾਂ ਲਿਖਿਆ, ਜਿਹਦੇ ਕੰਨ ਆ ਉਹ ਸੁਣੇ ਵੀ ਆਤਮਾ ਕਲੀਸਿਆ ਨੂੰ ਕੀ ਕਹਿੰਦਾ ਆ। ਬਹੁਤ ਵਾਰੀ ਤੁਸੀਂ ਉਦਾਂ ਹੀ ਇਗਨੋਰ ਕਰ ਦਿੰਦੇ, ਤੁਹਾਨੂੰ ਲੱਗਦਾ ਕੀ ਸੁਣਨਾ ਇਹਨਾਂ ਨੂੰ, ਇਹਨਾਂ ਦਾ ਤਾਂ ਕੰਮ ਆ, ਇਹ ਤਾਂ ਲੱਗੇ ਰਹਿੰਦੇ ਆ। ਤੁਸੀਂ ਐਨ ਸਹੀ ਕਹਿੰਦੇ ਆ, ਸਾਨੂੰ ਇਹ ਰੱਬ ਨੇ ਕੰਮ ਦਿੱਤਾ, ਸਾਨੂੰ ਇਹ ਪਰਮੇਸ਼ਵਰ ਨੇ ਕੰਮ ਦਿੱਤਾ, ਅਸੀਂ ਲੱਗੇ ਰਹਿੰਦੇ ਆ, ਲੱਗੇ ਰਹਿਣਾ ਆ ਜਦੋਂ ਤੱਕ ਪਰਮੇਸ਼ਵਰ ਨੇ ਇਹ ਸੇਵਾ ਦਿੱਤੀ। ਪ੍ਰਭੂ ਹੋਰ ਵੀ ਹਿੰਮਤ ਤੇ ਬਲ ਦੇਣ। ਮੈਂ ਕਹਿੰਦੀ ਆ ਧਰਤੀ ਦੀਆਂ ਨੀਹਾਂ ਦੇ ਹਿੱਲ ਜਾਣ ਤੱਕ ਅਸੀਂ ਪਰਮੇਸ਼ਵਰ ਦਾ ਪ੍ਰਚਾਰ ਕਰਦੇ ਰਹੀਏ ਤੇ ਉਹਦੀਆਂ ਨੀਹਾਂ ਪਰਮੇਸ਼ਵਰ ਦੀ ਮਹਿਮਾ ਦੇ ਨਾਲ ਹਿੱਲ ਜਾਣ। ਤੇ ਅਸੀਂ ਕਹਿੰਦੇ ਪ੍ਰਭੂ ਸਾਨੂੰ ਹੋਰ ਵੀ ਦਲੇਰੀ ਦਿਓ, ਸਾਨੂੰ ਹੋਰ ਵੀ ਇਸਤੇਮਾਲ ਕਰੋ, ਜਿੱਥੇ ਤੱਕ ਨਹੀਂ ਅਜੇ ਤੱਕ ਪਰਮੇਸ਼ਵਰ ਦਾ ਸ਼ਬਦ, ਕਲਾਮ, ਵਚਨ ਪਹੁੰਚਿਆ, ਅਸੀਂ ਉੱਥੇ ਵੀ ਖੁਸ਼ਖਬਰੀ ਨੂੰ ਲੈ ਕੇ ਜਾਈਏ। ਸੋ ਪ੍ਰਭੂ ਸਾਨੂੰ ਹੋਰ ਹੱਲਾਸ਼ੇਰੀ ਦੇਣ, ਪ੍ਰਭੂ ਸਾਡੇ ਨਾਲ ਆਪਣੀ ਕਿਰਪਾ ਨੂੰ ਬਣਾ ਕੇ ਰੱਖਣ ਤੇ ਅਸੀਂ ਇਦਾਂ ਹੀ ਕਰੀ ਜਾਣਾ ਆ। ਪਰ ਜੇ ਤੁਸੀਂ ਨਹੀਂ ਸੁਣੋਗੇ, ਉਹਦੇ ਵਿੱਚ ਤੁਹਾਡਾ ਘਾਟਾ ਆ, ਕਿਉਂਕਿ ਤੁਸੀਂ ਸੁਣੋਗੇ ਤੁਹਾਨੂੰ ਆਉਣ ਵਾਲੇ ਟਾਈਮ ਦੀ ਡਾਇਰੈਕਸ਼ਨ ਪਵਿੱਤਰ ਆਤਮਾ ਜੀ ਦਿਖਾਉਣਗੇ। ਇਸ ਕਰਕੇ ਨਹੀਂ ਬਈ ਮੈਂ ਬੋਲ ਰਹੀ ਹਾਂ, ਇਸ ਕਰਕੇ ਕਿ ਪਰਮੇਸ਼ਵਰ ਦਾ ਵਚਨ ਸਾਡੇ ਪੈਰਾਂ ਲਈ ਦੀਪਕ ਤੇ ਸਾਡੇ ਰਾਹਾਂ ਦਾ ਚਾਨਣ ਆ। ਉਹ ਸਾਨੂੰ ਚਾਨਣ ਬਖਸ਼ਦਾ ਆ ਤੇ ਪਰਮੇਸ਼ਵਰ ਦਾ ਆਤਮਾ ਸਾਨੂੰ ਆਉਣ ਵਾਲੇ ਸਮਿਆਂ ਦੀਆਂ ਸਾਰੀਆਂ ਚੀਜ਼ਾਂ ਤੋਂ ਸੁਚੇਤ ਕਰਦਾ, ਕਿਉਂਕਿ ਵਚਨ 'ਚ ਲਿਖਿਆ ਉਹ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਉਹ ਆਪਣਾ ਸ਼ਬਦ ਭੇਜਦਾ ਆ, ਉਹ ਆਪਣਾ ਵਚਨ ਭੇਜਦਾ, ਸਾਨੂੰ ਆਉਣ ਵਾਲੀਆਂ ਤਬਾਹੀਆਂ ਤੋਂ ਬਚਾ ਲੈਂਦਾ ਹੈ। ਉਹਨਾਂ ਤਬਾਹੀਆਂ ਦੇ ਵਿੱਚ ਆਪਾਂ ਜਾ ਸਕਦੇ ਹਾਂ ਤੇ ਉਹਨਾਂ ਤਬਾਹੀਆਂ 'ਚ ਨਾਸ਼ ਵੀ ਹੋ ਸਕਦੇ ਹਾਂ, ਪਰ ਜੇ ਆਪਾਂ ਨੂੰ ਪਹਿਲਾਂ ਵਾਰਨਿੰਗ ਮਿਲ ਜੇ, ਫਿਰ ਆਪਾਂ ਪਰਮੇਸ਼ਵਰ ਦੇ ਅੱਗੇ ਗੋਡੇ ਟੇਕ ਕੇ ਉਸ ਤਬਾਹੀ ਤੋਂ ਬਚ ਵੀ ਸਕਦੇ ਹਾਂ। ਤੇ ਹੋ ਸਕਦਾ ਜੇ ਉਹ ਤਬਾਹੀ ਠਹਿਰਾਈ ਹੋਈ ਆ ਵੀ ਆਉਣੀ ਆਉਣੀ ਆ, ਤਾਂ ਫਿਰ ਪਰਮੇਸ਼ਵਰ ਲੂਤ ਦੇ ਵਾਂਗ ਆਪਾਂ ਨੂੰ ਕੱਢ ਵੀ ਸਕਦੇ ਆ ਉੱਥੋਂ। ਧਰਮੀਆਂ ਦੇ ਲਈ ਪਰਮੇਸ਼ਵਰ ਦੇ ਕੋਲ ਬਹੁਤ ਰਾਹ ਆ, ਜਿਨ੍ਹਾਂ ਰਾਹਾਂ ਥਾਣੀ ਪਰਮੇਸ਼ਵਰ ਨੇ ਧਰਮੀਆਂ ਨੂੰ ਕੱਢ ਲੈਣਾ ਆ। ਇਸ ਲਈ ਤੁਸੀਂ ਪਰਮੇਸ਼ਵਰ ਦੇ ਵਚਨ ਨਾਲ ਜੁੜੇ ਰਿਹਾ ਕਰੋ, ਤੁਸੀਂ ਇਹਨਾਂ ਪ੍ਰੋਗਰਾਮਸ ਦੇ ਨਾਲ ਜੁੜੇ ਰਿਹਾ ਕਰੋ, ਕਿਉਂਕਿ ਕਿਤੇ ਨਾ ਕਿਤੇ ਵਾਰਨਿੰਗਸ ਤੁਹਾਨੂੰ ਇਹਨਾਂ ਪ੍ਰੋਗਰਾਮਸ ਦੇ ਵਿੱਚੋਂ ਮਿਲਦੀਆਂ ਹੀ ਰਹਿਣੀਆਂ ਆ। ਜਦੋਂ ਵੀ ਪਰਮੇਸ਼ਵਰ ਦਾ ਵਚਨ ਲੈ ਕੇ ਲਾਈਵ ਹੁੰਨੇ, ਪਰਮੇਸ਼ਵਰ ਦਾ ਆਤਮਾ ਗੱਲਾਂ ਗੱਲਾਂ ਦੇ ਵਿੱਚ, ਪਰਮੇਸ਼ਵਰ ਦਾ ਆਤਮਾ ਵਚਨਾਂ ਦੇ ਰਾਹੀਂ, ਪਰਮੇਸ਼ਵਰ ਦਾ ਆਤਮਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਰੈਵਲੇਸ਼ਨ ਨੂੰ ਖੋਲਦਾ ਆ, ਆਪਣੇ ਪ੍ਰਕਾਸ਼ ਨੂੰ ਖੋਲਦਾ ਆ ਵੀ ਉਹਦੇ ਲੋਕ ਜਿਹੜੇ ਆ ਉਹ ਕਿੱਦਾਂ ਵੀ ਕਰਕੇ ਸੇਵ ਹੋ ਜਾਣ, ਕਿੱਦਾਂ ਵੀ ਕਰਕੇ ਉਹਦੇ ਲੋਕ ਜਿਹੜੇ ਆ ਉਹ ਬਚਾਏ ਜਾਣ। ਸਮਾਂ ਬਾਹਲਾ ਹੀ ਮਾੜਾ ਚੱਲ ਰਿਹਾ ਆ, ਸਮਾਂ ਬਹੁਤ ਭਿਆਨਕ ਆ, ਪਰ ਵਚਨ ਕਹਿੰਦਾ ਇਸ ਸਮੇਂ ਨੂੰ ਆਪਣੇ ਲਈ ਲਾਭਦਾਇਕ ਬਣਾਓ। ਆਪਾਂ ਕਿੱਦਾਂ ਲਾਭਦਾਇਕ ਬਣਾ ਸਕਦੇ ਹਾਂ ਇਸ ਸਮੇਂ ਨੂੰ? ਬਹੁਤ ਸਾਰੇ ਲੋਕਾਂ ਨੇ ਕਹਿਣਾ ਬਿਜ਼ਨਸ ਦੇ ਨਾਲ ਕਰਕੇ ਸਾਡੀ ਜਿਹੜੀ ਸੂਈ ਆ ਉਹ ਪੈਸੇ ਤੇ ਹੀ ਫਸੀ ਰਹਿੰਦੀ ਆ, ਪੈਸੇ ਤੋਂ ਗਾਂਹ ਤਾਂ ਸੂਈ ਤੁਰਦੀ ਹੀ ਨਹੀਂ। ਪਰ ਇਸ ਸਮੇਂ ਨੂੰ ਸਿਰਫ ਬਿਜ਼ਨਸ ਦੇ ਰਾਹੀਂ, ਪੈਸੇ ਰਾਹੀਂ ਲਾਭਦਾਇਕ ਨਹੀਂ ਬਣਾਇਆ ਜਾ ਸਕਦਾ। ਜਦੋਂ ਸਮੇਂ ਨੂੰ ਲਾਭਦਾਇਕ ਕਰਨਾ, ਇਟ ਮੀਨ ਕਿ ਉਸ ਸਮੇਂ ਦੇ ਵਿੱਚ ਭਾਵੇਂ ਕਿਸੇ ਦਾ ਨੁਕਸਾਨ ਹੁੰਦਾ ਆ, ਪਰ ਪਰਮੇਸ਼ਵਰ ਸਾਡਾ ਨੁਕਸਾਨ ਨਹੀਂ ਹੋਣ ਦਿੰਦਾ। ਜਿੱਥੇ ਸਾਡਾ ਨੁਕਸਾਨ ਨਾ ਹੋਏ, ਮਤਲਬ ਸਾਡਾ ਫਾਇਦਾ ਆ, ਸਾਡਾ ਲਾਭ ਆ। ਤਾਂ ਉਹ ਲਾਭ ਅਸੀਂ ਕਿੱਦਾਂ ਲੈ ਸਕਦੇ? ਜਦੋਂ ਤੁਸੀਂ ਆਪਣੀ ਜ਼ਿੰਦਗੀ ਦਾ ਜ਼ਿਆਦਾ ਤੋਂ ਜ਼ਿਆਦਾ ਸਮਾਂ ਪਰਮੇਸ਼ਵਰ ਜੀ ਦੇ ਨਾਲ ਬਤੀਤ ਕਰੋਗੇ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਤੀਤ ਕਰੋਗੇ, ਪਰਮੇਸ਼ਵਰ ਦੇ ਅੱਗੇ ਤੁਸੀਂ ਗੋਡੇ ਟੇਕੋਗੇ, ਪਰਮੇਸ਼ਵਰ ਦੇ ਅੱਗੇ ਤੁਸੀਂ ਦੁਆਵਾਂ ਮੰਗੋਗੇ, ਪਰਮੇਸ਼ਵਰ ਜੀ ਦੇ ਨਾਲ ਜਦੋਂ ਤੁਸੀਂ ਗੱਲਬਾਤ ਕਰੋਗੇ, ਤੁਸੀਂ ਜ਼ਰੂਰ ਆਪਣੇ ਸਮੇਂ ਨੂੰ ਲਾਭਦਾਇਕ ਬਣਾ ਲੈਣਾ ਹੈ। ਜ਼ਰੂਰ ਉਹ ਸਮਾਂ, ਜਿੱਦਾਂ ਆਪਾਂ ਦੇਖਦੇ ਹਾਂ ਵੀ ਜੇ ਆਪਾਂ ਕਣਕ ਬੀਜਦੇ ਹਾਂ, ਛੋਲੇ ਨਹੀਂ ਉੱਗਦੇ, ਕਣਕ ਹੀ ਉੱਗਦੀ ਆ। ਜੇ ਆਪਾਂ ਝੋਨਾ ਲਾਉਣਾ ਆ, ਫਿਰ ਝੋਨਾ ਹੀ ਉੱਗਣਾ ਆ, ਉੱਥੇ ਅੰਬ ਨਹੀਂ ਲੱਗਣ ਲੱਗ ਜਾਣੇ। ਇਦਾਂ ਹੀ ਆ, ਜੇ ਤੁਸੀਂ ਸਮਾਂ ਬੀਜੋਗੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਉਹ ਸਮਾਂ ਵੀ ਮੁਬਾਰਕ ਹੋ ਕੇ ਉੱਗ ਪੈਣਾ ਆ। ਭਾਵ ਕਿ ਜਦੋਂ ਆਪਾਂ ਸਮਾਂ ਪਰਮੇਸ਼ਵਰ ਜੀ ਨੂੰ ਦੇਣਾ ਆ, ਜੇ ਤੁਸੀਂ ਅੱਜ ਆਪਣਾ ਦੋ ਘੰਟੇ ਦਾ ਸਮਾਂ ਪਰਮੇਸ਼ਵਰ ਨੂੰ ਦਿੰਨੇ ਆ, ਜਿਹੜੇ ਆਉਣ ਵਾਲੇ ਤੁਹਾਡੇ ਦਿਨ ਆ, ਜਿਹੜੇ ਆਉਣ ਵਾਲੇ ਤੁਹਾਡੇ ਚੌਵੀ ਘੰਟੇ ਆ, ਜਿਹੜੇ ਆਉਣ ਵਾਲਾ ਤੁਹਾਡਾ ਹਫ਼ਤਾ ਆ, ਉਹ ਤੁਹਾਡਾ ਸੁਖਾਲਾ ਹੋ ਜਾਣਾ। ਤੁਹਾਨੂੰ ਪਰਮੇਸ਼ਵਰ ਨੇ ਬਿਪਤਾ ਚੋਂ ਕੱਢ ਲੈਣਾ ਆ। ਜ਼ਰੂਰੀ ਆ ਵੀ ਤੁਸੀਂ ਰੋਂਦੇ ਰਹਿਣਾ ਆ? ਜ਼ਰੂਰੀ ਆ ਤੁਸੀਂ ਕੀਰਨੇ ਪਾਉਂਦੇ ਰਹਿਣਾ ਆ? ਤੁਸੀਂ ਹਾਏ ਹਾਏ ਕਰਦੇ ਰਹਿਣਾ ਆ? ਤੁਸੀਂ ਨਿਕਲ ਸਕਦੇ ਆ ਆਪਣੀ ਹਾਏ ਹਾਏ ਦੇ ਵਿੱਚੋਂ, ਤੁਸੀਂ ਨਿਕਲ ਸਕਦੇ ਆ ਆਪਣੇ ਰੋਣ ਕਰਲਾਉਣ ਦੇ ਵਿੱਚੋਂ। ਪਰਮੇਸ਼ਵਰ ਤੁਹਾਨੂੰ ਕੱਢਣ ਦੇ ਲਈ ਤਿਆਰ ਆ। ਪ੍ਰਭੂ ਤੁਹਾਡੇ ਮੂੰਹ ਦੇ ਵਿੱਚ ਨਵਾਂ ਗੀਤ ਪਾਉਣਾ ਚਾਹੁੰਦੇ ਆ, ਤੁਹਾਨੂੰ ਇਹਨਾਂ ਸਾਰੇ ਸਿਆਪਿਆਂ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਆ। ਸਿਆਪੇ ਭਾਵ ਇਹਨਾਂ ਸਾਰੇ ਦੁੱਖਾਂ ਤੋਂ, ਇਹਨਾਂ ਸਾਰੇ ਕਸ਼ਟਾਂ ਤੋਂ ਪਰਮੇਸ਼ਵਰ ਜੀ ਤੁਹਾਨੂੰ ਬਾਹਰ ਕੱਢਣਾ ਚਾਹੁੰਦੇ ਆ। ਪਰਮੇਸ਼ਵਰ ਤੁਹਾਡੇ ਮੂੰਹ ਚੋਂ ਹਾਏ ਹਾਏ ਨੂੰ ਖਤਮ ਕਰਕੇ ਮਹਿਮਾ ਪਾਉਣੀ ਚਾਹੁੰਦੇ ਆ। ਪਰਮੇਸ਼ਵਰ ਤੁਹਾਡੇ ਡਰ ਨੂੰ ਖਤਮ ਕਰਕੇ ਤੁਹਾਨੂੰ ਦਲੇਰੀ ਦੇਣਾ ਚਾਹੁੰਦੇ ਆ। ਪਰਮੇਸ਼ਵਰ ਜੀ ਤੁਹਾਨੂੰ ਝੂਠ ਚੋਂ ਕੱਢ ਕੇ ਸੱਚ ਦੇ ਵਿੱਚ ਖੜਿਆਂ ਕਰਨਾ ਚਾਹੁੰਦੇ ਆ। ਪਰਮੇਸ਼ਵਰ ਜੀ ਤੁਹਾਨੂੰ ਸੁੱਖ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ, ਅਬਦੀ ਸੁੱਖ ਦੇ ਵਿੱਚ। ਬਹੁਤ ਸਾਰੇ ਲੋਕ ਬਸ ਸੁੱਖ ਮੰਨਦੇ ਵੀ ਹਾਂਜੀ ਸਾਡੇ ਅੱਗੇ ਪਿੱਛੇ ਪੱਖੇ ਕੂਲਰ ਲੱਗੇ ਹੋਣ, ਕੋਈ ਸਾਨੂੰ ਪੱਖੀ ਝੱਲਣ ਡਿਆ ਹੋਵੇ, ਕੋਈ ਸਾਨੂੰ ਪਾਣੀ ਦਾ ਗਲਾਸ ਆ ਕੇ ਫੜਾਉਂਦਾ ਹੋਵੇ, ਕੋਈ ਫਲਾਂ ਢਮਕਾਨ ਕੰਮ ਸਾਡੇ ਲਈ ਕਰਦਾ ਹੋਵੇ, ਫਿਰ ਅਸੀਂ ਬਹੁਤ ਸੌਖੇ ਹਾਂ। ਜੇ ਤੁਹਾਡੇ ਅੱਗੇ ਪਿੱਛੇ ਪੱਖੇ ਲੱਗੇ ਵੀ ਹੋਣ ਤੇ ਤੁਹਾਡਾ ਸਰੀਰ ਸਾਰੇ ਦਾ ਸਾਰਾ ਔਖਾ ਹੋਵੇ, ਤੁਹਾਡਾ ਮਨ ਖੁਸ਼ ਨਾ ਹੋਵੇ, ਮੈਂ ਇਦਾਂ ਕਹਿੰਦੀ ਜੇ ਤੁਹਾਡਾ ਦਿਲ ਸੜਿਆ ਪਿਆ ਆ, ਤੁਸੀਂ ਭਾਵੇਂ ਫਰਿੱਜ 'ਚ ਜਾ ਕੇ ਬਹਿ ਜਾਓ, ਤੁਹਾਨੂੰ ਤਾਂ ਵੀ ਠੰਡ ਨਹੀਂ ਪੈਣੀ। ਪਰ ਜੇ ਤੁਹਾਡਾ ਦਿਲ ਠੰਡਾ ਆ, ਤੁਹਾਡੇ ਮਨ ਨੂੰ ਤਸੱਲੀ ਆ, ਤੁਸੀਂ ਭਾਵੇਂ ਸਿਖਰ ਦੁਪਹਿਰੇ ਕੰਮ ਕਰਨ ਦੇ, ਤੁਸੀਂ ਬਹੁਤ ਸੌਖੇ ਹੋਣਾ ਆ, ਫੇਰ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ। ਸਾਡ ਸਾਨੂੰ ਲੱਗਦਾ ਸੁੱਖ ਜਿਹੜਾ ਆ ਇਹਨਾਂ ਚੀਜ਼ਾਂ ਨਾਲ ਮਿਲਦਾ ਆ। ਮੇਰੇ ਭੈਣੋ ਭਰਾਵੋ, ਸੁੱਖ ਚੀਜ਼ਾਂ ਨਾਲ ਨਹੀਂ ਮਿਲਦਾ, ਸੁੱਖ ਮਟੀਰੀਅਲ ਨਾਲ ਨਹੀਂ ਮਿਲਦਾ। ਬਹੁਤ ਸਾਰੇ ਲੋਕ ਆ, ਉਹ ਕਹਿੰਦੇ ਅਸੀਂ ਸੌਖੇ ਨਹੀਂ ਕਰਕੇ ਸਾਡੇ ਕੋਲ ਪੁੱਤ ਹੈ ਨਹੀਂ ਆ। ਮੈਂ ਤਾਂ ਉਹ ਵੀ ਬਹੁਤ ਸਾਰੇ ਦੇਖੇ ਆ ਜਿਨ੍ਹਾਂ ਦੇ ਤਿੰਨ ਤਿੰਨ ਪੁੱਤ ਆ ਤੇ ਉਹ ਕਹਿੰਦੇ ਜੀ ਪਾਸਟਰ ਜੀ ਸਾਨੂੰ ਰੋਟੀ ਦੇਣ ਵਾਲਾ ਕੋਈ ਨਹੀਂ ਹੈਗਾ, ਭੈਣ ਜੀ ਸਾਨੂੰ ਪੁੱਛਦਾ ਕੋਈ ਨਹੀਂ, ਸਾਨੂੰ ਕੋਈ ਦਵਾਈ ਨਹੀਂ ਦਵਾ ਕੇ ਦਿੰਦਾ। ਕੋਈ ਕੋਈ ਤਾਂ ਉਸੇ ਮੂੰਹ ਨਾਲ ਕਹਿੰਦੇ ਆ ਵੀ ਇਹ ਸਾਡੇ ਜੰਮੇ ਹੀ ਕਾਹਤੋਂ ਐਦੋਂ, ਇਹ ਅਸੀਂ ਨਾ ਹੀ ਸਾਡੇ ਕੋਲ ਨਿਆਣਾ ਹੁੰਦਾ, ਅਸੀਂ ਔਂਤਰੇ ਹੀ ਹੁੰਦੇ। ਆਪਣੇ ਮੂੰਹ ਦੇ ਨਾਲ ਲੋਕੀ ਕਹਿੰਦੇ ਕਹਿੰਦੇ ਜੀ ਇਹ ਨਸ਼ੇ ਇੰਨੇ ਕਰਦੇ, ਇਹਨਾਂ ਤੇ ਪਰਚੇ ਹੋਏ ਰਹਿੰਦੇ, ਅਸੀਂ ਤਾਂ ਨਿੱਤ ਦਿਹਾੜੇ ਇਹਨਾਂ ਦੀਆਂ ਜ਼ਮਾਨਤਾਂ ਹੀ ਕਰਾਉਂਦੇ ਰਹਿੰਦੇ ਆ। ਕੋਈ ਤਰਸਦਾ ਆ, ਕੋਈ ਦੁਖੀ ਬਹੁਤ ਆ। ਸੁੱਖ ਪਰਮੇਸ਼ਵਰ ਦੇ ਵੱਲੋਂ ਆ। ਜੇ ਤੁਸੀਂ